ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸਾਸਤਰ ਬਹੁ ਸਿਮਰਤੀ, ਏਕੇ ਸਰਬ ਟੰਡੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਲਈ।
ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਢਹਿ ਪਏ ਨੇ ਦੇਵ ਗੰਧਾਰ ਦਾ ਰਾਖਸ਼ਾਂ ਦਾ ਰਾਖਸ਼ ਦੇਵ ਲੂਤ। ਬਾਕੀ ਇਹਦੇ ਨਾਲ ਜਿਤਨੇ ਰਾਖਸ਼ ਆਏ ਸੀ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਢਹਿ ਪਏ। ਇਹਨਾਂ ਦੇ ਢਹਿਣ ਦਾ ਕਾਰਨ ਇਹ ਹੈ ਕਿ ਜਦੋਂ ਸਤਿਗੁਰਾਂ ਦੇ ਨੇੜੇ ਆਉਂਦੇ ਸੀ ਇਹ ਅੰਨ੍ਹੇ ਹੋ ਜਾਂਦੇ ਸੀ, ਜਦੋਂ ਸਤਿਗੁਰਾਂ ਤੋਂ ਦੂਰ ਵਾਪਸ ਜਾਂਦੇ ਸੀ ਤਾਂ ਉਦੋਂ ਇਹਨਾਂ ਨੂੰ ਦਿਸਣ ਲੱਗਦਾ ਸੀ। ਤਾਂ ਇਹਨਾਂ ਨੇ ਹਾਰ ਮੰਨੀ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਢਹਿ ਪਏ। ਆਪਣੇ ਨਗਰ ਦੇ ਵਿੱਚ ਸਤਿਗੁਰਾਂ ਨੂੰ ਕਿਹਾ ਕਿ ਸਤਿਗੁਰੂ ਸਾਡੇ ਨਗਰ ਦੇ ਵਿੱਚ ਚੱਲੋ, ਦੇਵ ਗੰਧਾਰ ਨਗਰ ਇੱਥੋਂ ਥੋੜ੍ਹੀ ਦੂਰ ਹੈ, ਅਸੀਂ ਬੜੇ ਪਾਪੀ, ਬੜੇ ਗੁਨਾਹ ਅਸੀਂ ਕੀਤੇ ਨੇ, ਸਾਨੂੰ ਵੀ ਤਾਰੋ, ਸਾਡੇ ਨਗਰ ਵਾਲਿਆਂ ਨੂੰ ਵੀ ਤਾਰਨਾ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦੇ ਨਾਲ ਇੱਕ ਸਵਾਲ ਕੀਤਾ, ਜੇ ਤੁਸੀਂ ਸਾਡੀ ਗੱਲ ਮੰਨੋਗੇ ਤਾਂ ਅਸੀਂ ਤੁਹਾਡੇ ਨਾਲ ਤੁਹਾਡੇ ਨਗਰ ਦੇ ਵਿੱਚ ਫੇਰ ਚੱਲਾਂਗੇ।
ਕਿਉਂਕਿ ਰਾਖਸ਼ ਬੁੱਧੀ ਦਾ ਕੋਈ ਪਤਾ ਨਹੀਂ ਕਦੋਂ ਤੁਹਾਡੇ ਤੇ ਰਾਖਸ਼ ਹੋਣਾ ਹਾਵੀ ਹੋ ਜੇ, ਕਦੋਂ ਤੁਹਾਡੀ ਬੁੱਧੀ ਭ੍ਰਿਸ਼ਟ ਪਹਿਲੀ ਹੋਈ ਹੈ ਤਾਂ ਹੋਰ ਤੁਹਾਡਾ ਗੁਨਾਹ ਪਾਪ ਤੁਸੀਂ ਕਰਦੇ ਹੋ। ਮਰਦਾਨਾ ਮੇਰੇ ਨਾਲ, ਬਾਲਾ ਮੇਰੇ ਨਾਲ, ਇਹਨਾਂ ਨੂੰ ਮਾਰਨ ਦੇ ਲਈ ਤੁਸੀਂ ਤੁਲੇ ਸੀ। ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਗੱਲਾਂ ਸੁਣਾ ਰਹੇ ਸੀ ਅਤੇ ਕਵੀ ਸੰਤੋਖ ਸਿੰਘ ਜੀ ਦਾ ਲਿਖਿਆ ਹੋਇਆ ਇਤਿਹਾਸ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਸੁਨੋ ਗੁਰੂ ਅੰਗਦ ਗਤ ਦਾਨੀ, ਕਥਾ ਰਸਾਲ ਵਿਸਾਲ ਸੁਹਾਨੀ। ਇਹ ਜਿਹੜਾ ਅਗਲਾ ਚੈਪਟਰ ਸ਼ੁਰੂ ਹੁੰਦਾ ਹੈ, ਅਗਲੇ ਚੈਪਟਰ ਦੇ ਵਿੱਚ ਭਾਈ ਬਾਲਾ ਜੀ ਇਤਿਹਾਸ ਸੁਣਾ ਰਹੇ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ ਖਡੂਰ ਸਾਹਿਬ ਦੀ ਧਰਤੀ ਤੇ। ਤਾਂ ਉਹ ਕਹਿ ਰਹੇ ਨੇ ਕਿ ਇਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਪਿਛਲੀ ਲੜੀ ਜਿੱਥੇ ਆਪਾਂ ਛੱਡੀ ਸੁਣ, ਅਗਲੀ ਲੜੀ ਜੋੜਨ ਲੱਗੇ ਹਾਂ, ਤੁਹਾਨੂੰ ਸੁਣਾਉਣ ਲੱਗੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਜਿਹੜੀ ਬੜੀ ਰਸਾਲ, ਬੜੀ ਮਿੱਠੀ ਅਤੇ ਬੜੀ ਵਿਸਾਲ, ਬੜੀ ਮਹਾਨ ਕਥਾ ਹੈ, ਜਿਹੜੀ ਜਨਮਾਂ ਜਨਮਾਂਤਰਾਂ ਦੇ ਰੋਗ ਕੱਟਦੀ ਹੈ, ਜਿਹੜਾ ਚੁਰਾਸੀ ਦਾ ਗੇੜ ਕੱਟਦੀ ਹੈ, ਉਹ ਤੁਹਾਨੂੰ ਮੈਂ ਸੁਣਾਉਣ ਲੱਗਿਆ ਹਾਂ। ਦੇਵ ਲੂਤ ਨਿਜ ਭਿਰਤ ਬੁਲਾਏ। ਤਾਂ ਜਦੋਂ ਦੇਵ ਲੂਤ ਰਾਜਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਭਾਈ ਮਲ ਮਰਦਾਨੇ ਅਤੇ ਬਾਲੇ ਨੂੰ ਆਪਣੇ ਨਗਰ ਦੇਵ ਗੰਧਾਰ ਦੇ ਵਿੱਚ ਲੈ ਗਿਆ, ਉੱਥੇ ਲਿਜਾ ਕੇ ਉਹਨੇ ਆਪਣੇ ਨਿਜ ਭ੍ਰਿਤ ਕਹਿੰਦੇ ਨੇ ਨੌਕਰ ਬੁਲਾਏ, ਆਪਣੇ ਅਹਿਲਕਾਰ ਬੁਲਾਏ, ਤੋਰਨ ਰਾਖਸ਼ ਸਪਤ ਬੁਲਾਏ, ਸੱਤ ਅੱਠ ਰਾਖਸ਼ ਇਹਨੇ ਆਪਣੇ ਨੌਕਰ ਬੁਲਾਏ ਅਤੇ ਉਹਨਾਂ ਨੂੰ ਕਿਹਾ ਤਿੰਨ ਕੇ ਫਲ ਮਧੁਰ ਮੰਗਵਾਏ। ਉਹਨਾਂ ਨੇ ਜੰਗਲ ਦੇ ਵਿੱਚ, ਬਾਗ ਦੇ ਵਿੱਚ ਉਹਨਾਂ ਨੂੰ ਘੱਲਿਆ ਕਿ ਬਾਗ ਦੇ ਵਿੱਚ ਜਾਓ, ਉੱਤਮ ਔਰ ਅੰਨ ਅਨਵਾਏ। ਦਸ ਬਾਰਾਂ ਦੀ ਡਿਊਟੀ ਘਰ ਦੇ ਵਿੱਚ ਲਾ ਦਿੱਤੀ ਕਿ ਜਿਤਨਾ ਜਲਦੀ ਹੋ ਸਕੇ ਉਤਨਾ ਜਲਦੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਲਈ ਛੱਤੀ ਪ੍ਰਕਾਰ ਦਾ ਭੋਜਨ ਤਿਆਰ ਕੀਤਾ ਜਾਵੇ ਅਤੇ ਬੜੀ ਸ਼ੁੱਧਤਾ ਦੇ ਨਾਲ, ਬੜੀ ਨਿਰਮਲ ਆਤਮਾ ਦੇ ਨਾਲ ਸਤਿਗੁਰਾਂ ਦਾ ਆਪਾਂ ਨੇ ਖਿਦਮਤ ਕਰਨੀ ਹੈ। ਇਹਨਾਂ ਦੇ ਲਈ ਭੋਜਨ ਤਿਆਰ ਕਰੋ। ਕੁਝ ਨੂੰ ਫਲ ਲੈਣ ਦੇ ਲਈ ਬਾਗ ਦੇ ਵਿੱਚ ਘੱਲ ਦਿੱਤਾ ਅਤੇ ਜਦੋਂ ਕਰੁਣਾ ਨਿਧ ਕੇ ਧਰੇ ਅਗਾਰੀ ਪ੍ਰਸ਼ਾਦਾ ਤਿਆਰ ਹੋਇਆ, ਫਲ ਆਏ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਧਰੇ ਅਤੇ ਹਾਥ ਜੋੜ ਕਰ ਗਿਰਾ ਉਚਾਰੀ, ਦੋਵੇਂ ਹੱਥ ਜੋੜ ਕੇ ਇਸ ਦੇਵ ਗੰਧਾਰ ਦਾ ਰਾਜਾ, ਦੇਵ ਗੰਧਾਰ ਦਾ ਮੁਖੀ ਦੇਵ ਲੂਤ ਉਹ ਸਤਿਗੁਰਾਂ ਨੂੰ ਤਰਲਾ ਕਰਦਾ ਹੈ, ਕਰੋ ਰਸੋਈ ਸੰਤ ਜੀ, ਆ ਤੁਹਾਡੇ ਲਈ ਰਸੋਈ ਤਿਆਰ ਹੋਈ ਹੈ, ਭੋਜਨ ਅਚੋ ਬਣਾਏ।
ਆ ਤੁਹਾਡੇ ਲਈ ਤੁਹਾਡੇ ਮੁਤਾਬਕ ਤੁਸੀਂ ਛੱਤੀ ਪ੍ਰਕਾਰ ਦਾ ਭੋਜਨ ਤੁਹਾਡੇ ਲਈ ਜਿੱਦਾਂ ਦਾ ਅਸੀਂ ਖਿਦਮਤ ਕਰ ਸਕੇ ਹਾਂ ਆ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਇਹ ਫਲ ਲੈ ਕੇ ਆਏ ਹਾਂ ਸਤਿਗੁਰੂ ਜੀ, ਅਤੇ ਸਰਧਾ ਪੂਰੋ ਕੀਜੀਐ ਸੁਨ ਸ੍ਰੀ ਗੁਰੂ ਅਲਾਏ। ਅਤੇ ਉਹ ਕਹਿੰਦਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਜਿਵੇਂ ਵੀ ਸਾਡੇ ਤੋਂ ਤਿਆਰ ਹੋਇਆ, ਕਿਉਂਕਿ ਪ੍ਰਸ਼ਾਦਾ ਤਾਂ ਅਸੀਂ ਤਿਆਰ ਕਰਦੇ ਨਹੀਂ ਸੀ, ਕਦੇ ਜਾਨਵਰ ਨੂੰ ਮਾਰ ਲਿਆ, ਕਦੇ ਪੰਛੀ ਨੂੰ ਮਾਰ ਲਿਆ, ਅਤੇ ਹੁਣ ਤੁਹਾਨੂੰ ਮਾਰਨ ਚੱਲੇ ਸੀ, ਤੁਹਾਡਾ ਸ਼ਿਕਾਰ ਕਰਨ ਦੇ ਲਈ ਚੱਲੇ ਸੀ। ਸਾਡਾ ਦੀਨ ਧਰਮ ਕੋਈ ਨਹੀਂ ਸੀ, ਅਤੇ ਜਿਹੜਾ ਵੀ ਸਾਡੇ ਅੜਿੱਕੇ ਦੇ ਵਿੱਚ ਆ ਗਿਆ ਅਸੀਂ ਉਹਨੂੰ ਸ਼ਿਕਾਰ ਬਣਾਇਆ ਹੈ, ਉਹਦਾ ਅਸੀਂ ਨੇ ਸ਼ਿਕਾਰ ਕੀਤਾ ਹੈ, ਉਹਦੀ ਮਾਸ ਮਿੱਟੀ ਅਸੀਂ ਨੇ ਖਾਧੀ ਹੈ। ਕਿ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਜੇ ਕਿਸੇ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ, ਭੋਜਨ ਬਣਾਉਣ ਲੱਗੇ ਹਾਂ, ਫਲ ਲਿਆਉਣ ਲੱਗੇ ਹਾਂ, ਅਸੀਂ ਤੁਹਾਡੇ ਤੋਂ ਪਹਿਲਾਂ ਮਾਫੀ ਮੰਗਦੇ ਹਾਂ, ਕਿਰਪਾ ਕਰੋ ਤਾਂ ਉਹ ਭੋਜਨ ਛਕਣਾ ਕਰੋ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਭੋਜਨ ਦੇ ਵੱਲ ਵੇਖਿਆ, ਫਲ ਲੈ ਕੇ ਆਏ ਸੀ ਬਾਗ ਦੇ ਵਿੱਚੋਂ ਤੋੜ ਕੇ, ਸਤਿਗੁਰਾਂ ਨੇ ਉਹਨਾਂ ਦੇ ਵੱਲ ਵੇਖਿਆ ਤੇ ਉਹਨਾਂ ਨੂੰ ਸਭ ਨੂੰ ਕਹਿੰਦੇ ਨੇ, ਸੁਭ ਉਪਦੇਸ਼ ਜੇ ਲੇਹੋ ਹਮਾਰਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਿ ਦੇਵ ਲੂਤ ਜੀ, ਤੁਹਾਡੇ ਨਾਲ ਮੇਰੇ ਕੁਝ ਸਵਾਲ ਹੋਏ ਸੀ, ਤੁਹਾਡੇ ਨਾਲ ਇੱਕ ਮੇਰਾ ਕੌਰ ਇਕਰਾਰ ਹੋਇਆ ਸੀ, ਵਾਅਦਾ ਹੋਇਆ ਸੀ। ਤਾਂ ਜਦੋਂ ਮੈਂ ਪਹਾੜੀ ਦੇ ਕੋਲ ਬੈਠਾ ਸੀ, ਤੁਸੀਂ ਕਿਹਾ ਮੇਰੇ ਨਗਰ ਚੱਲੋ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਾਂਗਾ। ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਿਆ ਹਾਂ ਅਤੇ ਭੋਜਨ ਤੁਹਾਡਾ ਫੇਰ ਛਕਾਂਗਾ, ਅਤੇ ਜੇ ਤੁਸੀਂ ਗੱਲ ਮੰਨੋਗੇ, ਸਤਿਗੁਰੂ ਕਹਿੰਦੇ ਨੇ, ਤਾਂ ਸਾਡਾ ਆਉਣਾ ਇੱਥੇ ਸਫਲ ਆ, ਅਤੇ ਤੁਹਾਡਾ ਇਹ ਬਣਾਇਆ ਅਤੇ ਸਾਡਾ ਖਾਧਾ ਹੋਇਆ ਪ੍ਰਸ਼ਾਦਾ, ਛਕਿਆ ਹੋਇਆ ਪ੍ਰਸ਼ਾਦਾ ਫੇਰ ਸਫਲਾ ਹੈ, ਜੇ ਕਿਤੇ ਤੁਸੀਂ ਸਾਡੀ ਗੱਲ ਮੰਨੋ ਤਾਂ। ਸਤਿਗੁਰੂ ਕਹਿਣ ਲੱਗੇ, ਇਹ ਅਚਨ ਕਰੈ ਤਬ ਅੰਗੀਕਾਰਾ, ਇਹ ਆਸਨ ਅਸੀਂ ਫੇਰ ਕਰਾਂਗੇ, ਭੋਜਨ ਫੇਰ ਛਕਾਂਗੇ ਜੇ ਤੁਸੀਂ ਸਾਡੀ ਗੱਲ ਮੰਨੋਗੇ। ਜਹ ਨਾ ਤੁਮਰੋ ਖਾਏ ਕਦਾਪੀ। ਨਹੀਂ ਸਤਿਗੁਰੂ ਕਹਿੰਦੇ ਭਾਈ ਜੇ ਤੁਹਾਡੇ ਤੋਂ ਹੀਲਾ ਹੁੰਦਾ ਹੈ ਸਾਡਾ ਸ਼ਿਕਾਰ ਕਰਨ ਦਾ, ਤੁਸੀਂ ਸਾਡਾ ਸ਼ਿਕਾਰ ਕਰ ਸਕਦੇ ਹੋ, ਅਸੀਂ ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਘਰਾਂ ਦੇ ਵਿੱਚ ਆ ਗਏ ਹਾਂ। ਜੋ ਸ਼ਸਤਰ ਚਲਾਉਣਾ, ਹਥਿਆਰ ਚਲਾਉਣਾ, ਜਿਵੇਂ ਵੀ ਤੁਸੀਂ ਕਰਨਾ ਸਾਡੇ ਨਾਲ ਕਰ ਸਕਦੇ ਹੋ, ਅਸੀਂ ਭਲਕੇ ਤੁਹਾਨੂੰ ਕੋਈ ਜਵਾਬ ਨਹੀਂ ਦੇਵਾਂਗੇ ਕਿ ਤੁਹਾਨੂੰ ਸ਼ਸਤਰ ਦੇ ਨਾਲ ਹਥਿਆਰ ਦਾ ਜਾਂ ਹਥਿਆਰ ਦਾ ਹਥਿਆਰ ਦੇ ਨਾਲ ਜਵਾਬ ਦੇਵਾਂਗੇ। ਸਿਰਫ ਅਸੀਂ ਕਰਤਾਰ ਦਾ ਨਾਂ ਲੈਣਾ, ਜੋ ਤੁਹਾਡਾ ਦਿਲ ਕਰਦਾ ਉਹ ਕਰ ਲਓ, ਪਰ ਜਦੋਂ ਤੱਕ ਤੁਸੀਂ ਸਾਡਾ ਵਚਨ ਨਹੀਂ ਮੰਨੋਗੇ ਉਦੋਂ ਤੱਕ ਸਤਿਗੁਰੂ ਕਹਿੰਦੇ ਅਸੀਂ ਤੁਹਾਡਾ ਇੱਥੇ ਦਾ ਪਾਣੀ ਵੀ ਨਹੀਂ ਪੀਣਾ ਹੈ। ਹੋ ਸਭ ਜੀਵਨ ਕੇ ਸੰਤਾਪੀ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਐ ਦੇਵਲੂਤ ਜੀ, ਤੁਹਾਡੀ ਬੁੱਧੀ ਭ੍ਰਿਸ਼ਟ ਹੋਈ ਸੀ, ਚਲੋ ਥੋੜਾ ਅਸਰ ਹੋਇਆ ਬਾਲੇ ਕਰਕੇ, ਮਰਦਾਨੇ ਕਰਕੇ ਇਹਨਾਂ ਦੀ ਸੰਗਤ ਦਾ ਤੁਹਾਡੇ ਤੇ ਪ੍ਰਭਾਵ ਪਿਆ, ਪਰ ਇਹ ਗੱਲ ਹੈ ਕਿ ਨਿਗੁਰੇ ਕਾ ਨਾਉ ਹੈ ਬੁਰਾ। ਦੁਨੀਆ ਦੇ ਵਿੱਚ ਜਿਹੜਾ ਇਨਸਾਨ ਨਿਗੁਰਾ ਹੈ, ਉਹਦੇ ਹੱਥ ਦਾ ਪਾਣੀ ਪੀਣਾ, ਉਹਦਾ ਪਰ ਹੱਥ ਦਾ ਪ੍ਰਸ਼ਾਦਾ ਛਕਣਾ ਤਾਂ ਗੱਲ ਦੂਰ ਦੀ ਹੈ। ਸਤਿਗੁਰੂ ਕਹਿੰਦੇ ਨੇ ਉਹਦਾ ਨਾਂ ਲੈਣਾ ਵੀ ਮਾੜਾ ਹੈ, ਜਿਹੜਾ ਕਿਸੇ ਗੁਰੂ ਦਾ ਹੋ ਕੇ ਨਹੀਂ ਚੱਲਦਾ, ਜਿਹਨੇ ਆਪਣੇ ਆਪ ਨੂੰ ਕਿਸੇ ਗੁਰੂ ਦਾ ਬਣਾਇਆ ਨਹੀਂ ਹੈ। ਕਿ ਇਹਦੇ ਕਰਕੇ ਤੁਹਾਡੇ ਤੋਂ ਬਚਨ ਲੈਣੇ ਆ, ਤੁਸੀਂ ਹੋਏ ਸੰਤਾਪੇ ਹੋਏ, ਤੁਹਾਨੂੰ ਕਿਤਨੇ ਜਿਹੜੇ ਗੁਨਾਹ ਤੁਸੀਂ ਮੰਨਦੇ ਪਏ ਹੋ, ਤੁਸੀਂ ਕਿਤਨੇ ਪਾਪ ਕੀਤੇ ਨੇ, ਪਾਪਾਂ ਦੀ ਗੁਨਾਹਾਂ ਦਾ ਇੰਤਹਾ ਕੀਤਾ ਹੋਇਆ ਤੁਸੀਂ, ਤੁਹਾਡੇ ਗੁਨਾਹ ਤੁਹਾਡੇ ਪਾਪ ਖਤਮ ਨਹੀਂ ਹੋ ਸਕਦੇ, ਲੱਖਾਂ ਯਤਨ ਕਰ ਲਓ ਤੁਸੀਂ। ਪਰ ਸਤਿਗੁਰੂ ਕਹਿੰਦੇ ਸਾਡਾ ਵੀ ਫਰਜ਼ ਬਣਦਾ, ਅਸੀਂ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਹਾਂ ਕਿ ਹੁਣ ਤੁਹਾਡੇ ਕੋਲ ਅਸੀਂ ਅੱਗੇ ਵੀ ਜਾਣਾ ਹੈ, ਤੁਹਾਡੇ ਪਾਪ ਲੈ ਕੇ ਅਸੀਂ ਅੱਗੇ ਨਹੀਂ ਲੈ ਕੇ ਜਾਣੇ, ਤੁਹਾਡੇ ਗੁਨਾਹ ਕੀਤੇ ਹੋਏ ਅਸੀਂ ਤੁਹਾਡੇ ਹੱਥ ਦਾ ਪ੍ਰਸ਼ਾਦਾ ਛਕ ਕੇ ਅਸੀਂ ਗੁਨਾਹਗਾਰ ਨਹੀਂ ਬਣਨਾ, ਤੁਹਾਡੇ ਘਰ ਦਾ ਪਾਣੀ ਪੀ ਕੇ ਅਸੀਂ ਰੱਬ ਦੇ ਦਰ ਦਾ ਅਪਰਾਧੀ ਨਹੀਂ ਬਣਨਾ। ਤੁਸੀਂ ਅਪਰਾਧੀ ਹੋ, ਤੁਸੀਂ ਪਾਪੀ ਹੋ, ਇਸ ਗੱਲ ਨੂੰ ਮੰਨਦੇ ਹੋ ਤਾਂ ਮੰਨਣ ਦੇ ਨਾਲ ਫੇਰ ਹੈ ਜੇ ਸਤਿਗੁਰੂ ਕਹਿੰਦੇ ਸਾਡਾ ਬਚਨ ਮੰਨੋਗੇ। ਤਾਂ ਹੁਣ ਦੇਵਲੂਤ ਰਾਜਾ ਗੋਡਣੀਆਂ ਦੇ ਤਾਣ ਆਇਆ, ਆਪਣੇ ਸਾਰਿਆਂ ਨੂੰ ਕਹਿੰਦਾ ਕਿ ਸਾਰੇ ਸਾਰੇ ਨਗਰ ਨੂੰ ਕਿਹਾ ਇਹਨੇ ਦੇ ਦੇਵ ਗੰਧਾਰ ਨਗਰ ਨੂੰ ਕਿ ਜੋ ਸਾਡੇ ਘਰ ਨਗਰ ਦੇ ਵਿੱਚ ਇਹ ਪਰਮਾਤਮਾ ਜੀ ਰੱਬ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨੇ, ਤਾਂ ਸਾਰੇ ਜਣੇ ਆਪਣੀ ਗੋਡਣੀਆਂ ਦੇ ਤਾਣ ਹੋ ਜਾਓ, ਇਹ ਖਲੋਤੇ ਨੇ, ਇਹਨਾਂ ਦੇ ਪ੍ਰਵਚਨ ਜਿਹੜੇ ਨੇ ਨਾ ਆਪਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਢਾਲਣੇ ਨੇ। ਦੇਵਲੂਤ ਨੇ ਕਿਹਾ, ਦੇਵਲੂਤ ਕਹੈ ਜਿਬ ਬਿਦ ਕਹੋ ਹੋ ਪ੍ਰਭ ਜੀ ਤਿਸ ਬਿਦ ਮੈਂ ਰਹੋ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਤੱਕ ਮੈਂ ਪੰਛੀ ਕੱਟੇ ਨੇ, ਜਾਨਵਰ ਕੱਟੇ ਨੇ, ਇਨਸਾਨਾਂ ਨੂੰ ਵੀ ਮੈਂ ਖਾਂਦਾ ਰਿਹਾ। ਆ ਤੁਹਾਡਾ ਦੇਵਲੂਤ, ਤੁਹਾਡਾ ਚਾਕਰ, ਤੁਹਾਡਾ ਨੌਕਰ, ਤੁਹਾਡਾ ਗੋਲਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਪਣੇ ਸਰੀਰ ਨੂੰ ਖਿਦਮਤ ਕਰਦਾ ਪਿਆ, ਤੁਹਾਡੇ ਕੋਲ ਅਰਪਣ ਕਰਦਾ ਪਿਆ। ਇਹਨੂੰ ਮਾਰੋ ਭਾਵੇਂ ਕੱਟੋ ਸਤਿਗੁਰੂ, ਇਹ ਹੁਣ ਤੁਹਾਡਾ ਹੈ। ਇਹ ਤੋਂ ਜ਼ਬਾਨ ਤੋਂ ਕਦੇ ਏਦਾਂ ਦਾ ਸ਼ਬਦ ਨਹੀਂ ਬੋਲਾਂਗਾ ਜਿਹੜਾ ਕਿਸੇ ਦੇ ਦਿਲ ਨੂੰ ਚੋਟ ਪਹੁੰਚਾਉਣ। ਇਹ ਸਰੀਰ ਤੋਂ ਕੋਈ ਐਦਾਂ ਦਾ ਕੰਮ ਨਹੀਂ ਕਰਾਂਗਾ ਜਾਂ ਕੋਈ ਗੁਨਾਹ ਨਹੀਂ ਕਰਾਂਗਾ, ਕੋਈ ਪਾਪ ਨਹੀਂ ਕਰਾਂਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਪਰ ਕਿਰਪਾ ਕਰੋ, ਤੁਸੀਂ ਆਪ ਕਰੋ ਆਪ ਉਪਦੇਸੈ ਜੋਈ।
ਸਾਨੂੰ ਤਰਨ ਦੇ ਲਈ ਕੋਈ ਹੀਲਾ ਵਸੀਲਾ ਦੱਸੋ, ਸਾਡੇ ਗੁਨਾਹ ਸਾਡੇ ਪਾਪ ਬੜੇ ਨੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਭੋਜਨ ਛਕੋ, ਪਹਿਲਾਂ ਤਾਂ ਸਾਡੇ ਤੇ ਤੁਸੀਂ ਰਹਿਮਤ ਕਰੋ। ਅਸੀਂ ਬੜੀ ਸ਼ਰਧਾ ਪ੍ਰੇਮ ਦੇ ਨਾਲ ਭੋਜਨ ਬਣਾਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਸੁਨ ਕਰ ਕਰੋ ਨਿਰਤ ਮੈਂ ਸੋਈ। ਇਹ ਕਹਿੰਦਾ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਰਾਜਾ ਕਹਿਣ ਲੱਗਾ ਜਿਵੇਂ ਤੁਸੀਂ ਕਹੋਗੇ ਨਾ ਮੈਂ ਉਦਾਂ ਦੀ ਕਿਰਤ ਕਰਾਂਗਾ। ਅੱਜ ਤੋਂ ਬਾਅਦ ਮੈਂ ਇਹ ਸਿੰਘਾਸਣ ਤੇ ਵੀ ਨਹੀਂ ਬਹਿਣਾ, ਇਹ ਲੋਕਾਂ ਨੇ ਮੈਨੂੰ ਰਾਜਾ ਬਣਾਇਆ, ਮੈਂ ਇਹਨਾਂ ਲੋਕਾਂ ਦੀ ਖਿਦਮਤ ਕਰਾਂਗਾ, ਪਰ ਕਿਰਪਾ ਕਰੋ। ਭਾ ਅਨੁਸਾਰ ਪਿਖਿਓ ਗੁਣ ਖਾਨੀ। ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਤੁਸੀਂ ਗੁਣ ਦੇ ਕੇ ਜਾਓਗੇ ਉਸ ਗੁਣ ਦੇ ਮੁਤਾਬਕ ਚੱਲਾਂਗਾ, ਰਤਾ ਭਰ ਸੂਤ ਜਿੰਨਾ ਵੀ ਮੈਂ ਇੱਧਰ ਉੱਧਰ ਨਹੀਂ ਹੋਵਾਂਗਾ। ਸਾਡੇ ਨਗਰ ਦਾ ਕਿਸੇ ਦਾ ਵੀ ਮੈਂ ਇੱਥੇ ਕਹਿ ਸਕਦਾ ਕਿ ਜੇ ਮੈਂ ਬਦਲ ਗਿਆ ਸਾਰੇ ਨਗਰ ਦੇ ਬਦਲ ਜਾਣਗੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਪਹਿਲਾਂ ਤਾਂ ਸਾਡਾ ਬਚਨ ਸੁਣੋ। ਕੁਮਤ ਕਦਨ ਕੋ ਬੋਲੇ ਬਾਨੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਤਾਂ ਤੁਹਾਡੀ ਕੁਮਤ ਤਿਆਗੋ। ਨੇੜੇ ਤੇੜੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨਗਰਾਂ ਦੇ ਵਿੱਚ ਜਾ ਕੇ ਵੇਖੋ, ਕੋਈ ਮੰਦਰ ਜਾਂਦਾ ਹੈ, ਕੋਈ ਮਸੀਤੇ ਜਾਂਦਾ ਹੈ, ਰੱਬ ਨੂੰ ਕੋਈ ਤੋਹਫਾਂ ਦੇ ਨਾਲ ਰਜਾਉਂਦਾ ਪਿਆ ਹੈ, ਕੋਈ ਜੋਤਾਂ ਲਾ ਰਿਹਾ ਹੈ, ਕੋਈ ਕਿੱਦਾਂ ਕਰਦਾ ਹੈ। ਰੱਬ ਨੂੰ ਰਜਾਉਣ ਦੇ ਲੱਖਾਂ ਯਤਨ ਕੀਤੇ ਪਏ ਅਤੇ ਰੱਬ ਨੂੰ ਰਜਾਉਣ ਦੇ ਯਤਨ ਕਰਨੇ ਚਾਹੀਦੇ ਨੇ। ਰੱਬ ਰਿੱਝ ਜੇ ਤਾਂ ਖਿੰਨ ਦੇ ਵਿੱਚ ਰਿੱਝਦੇ ਅਤੇ ਰਿੱਝੇ ਤਾਂ ਕਈ ਸਾਲ ਲੱਗ ਜਾਂਦੇ ਆ, ਕਈ ਉਮਰ ਲੱਗ ਜਾਂਦੀ ਹੈ, ਪਰ ਉਹ ਰੱਬ ਦੀ ਦਾਤ ਆਪਣੇ ਕੋਲ ਹੈ, ਜਿਹਨੂੰ ਦਿੰਦਾ ਤਾਂ ਉਹਦੇ ਵਾਰੇ ਨਿਆਰੇ ਕਰਦਾ। ਤਾਂ ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਐ ਦੇਵਲੂਤ, ਕਿ ਨੇੜੇ ਤੇੜੇ ਨਗਰਾਂ ਨੂੰ ਜਾ ਕੇ ਵੇਖੋ, ਰੱਬ ਨੂੰ ਜਿੱਤ ਰਜਾਉਣ ਦੇ ਲੱਖਾਂ ਯਤਨ ਨੇ, ਪਰ ਤੁਹਾਡੇ ਕੋਲ ਲੱਖਾਂ ਯਤਨ ਨੇ ਲੋਕਾਂ ਨੂੰ ਮਾਰਨ ਦੇ, ਲੱਖਾਂ ਯਤਨ ਨੇ ਤੁਹਾਡੇ ਲੋਕਾਂ ਨੂੰ ਕਿ ਸ਼ਿਕਾਰ ਕਰਕੇ। ਕਿੱਥੇ ਲੋਕ ਜ਼ਿੰਦਗੀਆਂ ਦਿੰਦੇ ਪਏ ਨੇ, ਦਇਆ ਕਰਦੇ ਪਏ ਨੇ, ਕਿਸੇ ਦੀ ਹੈਲਪ ਕਰਦੇ ਪਏ ਨੇ, ਅਤੇ ਤੁਸੀਂ ਲੋਕ ਲੋਕਾਂ ਨੂੰ ਮਾਰਦੇ ਪਏ, ਲੋਕਾਂ ਨੂੰ ਜ਼ਬਾਹ ਕਰਦੇ ਪਏ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਕੁਮੱਤ ਆਪਣੀ ਤਿਆਗੋ। ਪ੍ਰਥਮ ਤਜੋ ਆਮਿਖ ਕੋ ਖਾਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਪਹਿਲਾ ਵਚਨ ਇਹ ਹੈ ਕਿ ਤੁਸੀਂ ਜੀਵ ਹੱਤਿਆ ਨਹੀਂ ਕਰਨੀ। ਦੂਸਰਾ ਵਚਨ ਇਹ ਹੈ ਤਾਂ ਤੁਸੀਂ ਨੇ ਮਾਸ ਮਿੱਟੀ ਖਾਣਾ ਨਹੀਂ, ਜੀਵ ਹੱਤਿਆ ਵੀ ਨਹੀਂ ਕਰਨੀ, ਅਸੀਂ ਮਾਸ ਮਿੱਟੀ ਵੀ ਨਹੀਂ ਖਾਣਾ। ਕਰੋ ਜਾਸ ਹਿਤ ਜੀਵਨ ਹਾਨਾ। ਚਾਹੇ ਕਹਿੰਦੇ ਜਿਹੜੇ ਐਦਾਂ ਦਾ ਕਰਦੇ ਨੇ ਉਹਨਾਂ ਦੇ ਜੀਵਨ ਦੇ ਵਿੱਚ ਹਾਨੀਆਂ ਹਾਨੀਆਂ ਹੁੰਦੀਆਂ ਨੇ, ਲਾਭ ਕੋਈ ਹੁੰਦਾ ਨਹੀਂ ਹੈ, ਨੁਕਸਾਨ ਹੀ ਨੁਕਸਾਨ ਹੁੰਦੇ ਨੇ। ਜਿਹੜਾ ਕਿਸੇ ਦੀ ਜਾਨ ਲੈ ਰਿਹਾ ਉਹਦੀ ਜਾਨ ਵੀ ਮੁੱਠੀ ਦੇ ਵਿੱਚ ਹੀ ਰਹਿੰਦੀ ਹੈ, ਤੜਫਦੀ ਰਹਿੰਦੀ ਹੈ।
ਜੀਭ ਦਾ ਚਸਕੇ ਦੇ ਨਾਲ ਇਨਸਾਨ ਕਿਸੇ ਦੀ ਜਾਨ ਲੈ ਤਾਂ ਲੈਂਦਾ, ਪਰ ਜਾਨ ਮੁੱਠੀ ਦੇ ਵਿੱਚ ਹੀ ਰਹਿੰਦੀ ਹੈ, ਹਰ ਵਕਤ ਪਾਪ ਗੁਨਾਹ ਤੋਂ ਡਰਦਾ ਰਹਿੰਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਸੀਂ ਇੱਦਾਂ ਦੇ ਇੱਦਾਂ ਦੇ ਪਾਪ ਗੁਨਾਹ ਕੀਤੇ ਨੇ, ਤੁਹਾਡੀ ਜਾਨ ਤੁਹਾਡੀ ਮੁੱਠੀ ਦੇ ਵਿੱਚ ਹੈ, ਹਰ ਵਕਤ ਡਰਦੇ ਹੋ ਕਿਉਂਕਿ ਪਾਪ ਇੱਦਾਂ ਦੇ ਕੀਤੇ ਨੇ। ਪਰ ਸਤਿਗੁਰੂ ਕਹਿੰਦੇ ਨੇ ਕਿ ਐ ਸਿਮਰੋ ਬਹੁਰ ਨਾਮ ਸੁਖ ਪਾਈ, ਤਾਂ ਇਸ ਭੈ ਤੋਂ ਜਾਂ ਡਰ ਤੋਂ ਕਿਵੇਂ ਤੁਸੀਂ ਭੈ ਤੋਂ ਰਹਿਤ ਹੋ ਸਕਦੇ? ਤਾਂ ਉਹ ਹੈ ਰੱਬ ਦਾ ਨਾਮ, ਪਰਮਾਤਮਾ ਦਾ ਨਾਮ। ਜੇ ਉਹਦਾ ਨਾਮ ਜਪੋਗੇ, ਦੁਐ ਲੋਕਨ ਜੋ ਹੋਤ ਸਹਾਈ। ਸਤਿਗੁਰੂ ਕਹਿੰਦੇ ਇੱਥੇ ਵੀ ਤੁਹਾਡੇ ਸਹਾਈ ਹੋਵੇਗਾ ਰੱਬ ਦਾ ਨਾਮ। ਦੁਨੀਆ ਨੂੰ ਅਲਵਿਦਾ ਕਰੋਗੇ, ਦੁਨੀਆ ਤੋਂ ਸੁਰਖਰੂ ਹੋਵੋਗੇ, ਫੌਤ ਹੋਵੋਗੇ, ਤਾਂ ਅੱਗੇ ਵੀ ਰੱਬ ਦਾ ਨਾਂ ਹੀ ਤੁਹਾਡੀ ਸਹਾਇਤਾ ਕਰੇ। ਦੋਵਾਂ ਲੋਕਾਂ ਦੇ ਵਿੱਚ ਰੱਬ ਦਾ ਨਾਂ ਚੱਲਦਾ ਹੈ। ਚਿਰੰਕਾਲ ਪਾ ਤੁਮ ਕੁਲ ਮਾਹੀ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਇੱਕ ਐਗਜ਼ਾਮਪਲ ਦੇ ਕੇ ਸਮਝਾ ਰਹੇ ਨੇ, ਕਹਿੰਦੇ ਬੜੇ ਲੰਮੇ ਸਮੇਂ ਤੋਂ ਆਪਾਂ ਸੁਣਦੇ ਆ ਰਹੇ ਹਾਂ ਕਿ ਭਇਓ ਪ੍ਰਹਿਲਾਦ ਜਪਿਓ ਮੁਖ ਮਾਹੀ। ਪ੍ਰਹਿਲਾਦ ਜੀ ਹੋਏ ਨੇ, ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ, ਪਰਮਾਤਮਾ ਦੀ ਇਤਨੀ ਬੰਦਗੀ ਕੀਤੀ, ਪੰਜ ਸਾਲ ਦੀ ਉਮਰ ਸੀ ਜਦੋਂ ਉਹਨਾਂ ਨੇ ਰੱਬ ਨੂੰ ਪਾ ਲਿਆ ਸੀ, ਰੱਬ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਅਤੇ ਜਦੋਂ ਪ੍ਰਹਿਲਾਦ ਜੀ ਆਪਣੇ ਪਿਤਾ ਦੇ ਨਾਲ, ਮਾਤਾ ਦੇ ਨਾਲ ਪ੍ਰੇਮ ਮੁਹੱਬਤ ਦੀਆਂ ਗੱਲਾਂ ਕਰਦੇ ਸੀ, ਤਾਂ ਰੱਬ ਦਾ ਨਾਂ ਲੈਂਦੇ ਨੇ, ਉਹ ਰਾਮ ਕਹਿੰਦੇ ਨੇ, ਰਾਮ ਉਹ ਜਿਹੜਾ ਜਰਰੇ ਜਰਰੇ ਦੇ ਵਿੱਚ ਰਮਿਆ ਹੋਇਆ। ਤਾਂ ਉਹਦੇ ਪਿਤਾ ਨੇ ਵਰ ਲਿਆ, ਜਲੇ ਹਰਨਾਕਸ਼ ਤਲੇ ਹਰਨਾਕਸ਼, ਉਹਨੇ ਐਦਾਂ ਦਾ ਦੁਨੀਆ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਿੱਥੇ ਵੀ ਵੇਖੋਗੇ ਹਰਨਾਕਸ਼ ਨੂੰ ਵੇਖੋਗੇ, ਕਿਉਂਕਿ ਨਾ ਇਹ ਜਾਨਵਰ ਤੋਂ, ਨਾ ਅਸਤਰ ਤੋਂ, ਨਾ ਸ਼ਸਤਰ, ਨਾ ਅੰਦਰ ਨਾ ਬਾਹਰ, ਨਾ ਦਿਨ ਨਾ ਰਾਤ, ਨਾ ਨਰ ਨਾ ਮਾਦਾ, ਨਾ ਜਾਨਵਰ ਨਾ ਪੰਛੀ, ਇਹਨੂੰ ਕੋਈ ਮਾਰ ਨਹੀਂ ਸਕਦਾ। ਇੱਦਾਂ ਦਾ ਵਰ ਹਰਨਾਕਸ਼ ਨੇ ਲਿਆ ਸੀ। ਪਰ ਉਹਨਾਂ ਦੇ ਘਰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਰੱਬ ਨੇ ਜਨਮ ਲਿਆ ਪ੍ਰਹਿਲਾਦ ਦੇ ਰੂਪ ਦੇ ਵਿੱਚ। ਜਿਸ ਰੱਬ ਨੇ ਉਹਨੂੰ ਵਰ ਦਿੱਤਾ ਸੀ, ਉਸੇ ਰੱਬ ਨੇ ਨਰਸਿੰਘ ਦਾ ਰੂਪ ਧਾਰਨ ਕਰਕੇ ਉਹਦਾ ਵਧ ਕੀਤਾ। ਤੁਹਾਡੇ ਗੁਨਾਹਾਂ ਦੀ, ਤੁਹਾਡੇ ਪਾਪਾਂ ਦੀ ਜ਼ਿੰਦਗੀ ਬਹੁਤੀ ਨਹੀਂ ਹੈ। ਇਹਦਾ ਜੀਵਨ ਵੀ ਬੜਾ ਨਰਕ ਭਰਿਆ ਹੁੰਦਾ ਹੈ ਅਤੇ ਜੀਵਨ ਤੋਂ ਬਾਅਦ ਜਿਹੜੀਆਂ ਅਸੀਂ ਭੋਗਣੀਆਂ ਨੇ ਉਹ ਵੀ ਨਰਕ ਭਰੇ ਹੀ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ ਜਿਤਨੇ ਤੁਸੀਂ ਗੁਨਾਹ, ਜਿਤਨੇ ਤੁਸੀਂ ਪਾਪ ਕੀਤੇ ਨੇ, ਦੁਨੀਆ ਦੇ ਵਿੱਚ ਵੀ ਦੁੱਖ ਪਾਉਣੇ ਨੇ ਅਤੇ ਅੱਗੇ ਵੀ ਤੁਸੀਂ ਦੁੱਖ ਪਾਉਣੇ ਨੇ। ਰੱਬ ਦਾ ਨਾਂ ਜਪਣਾ, ਇੱਥੇ ਪੰਜ ਸਾਲ ਦਿਆਂ ਨੇ ਵੀ ਰੱਬ ਨੂੰ ਪਾ ਲਿਆ, ਰੱਬ ਨੂੰ ਇਤਨਾ ਲਿਜਾ ਲਿਆ। ਤਾਂ ਰੱਬ ਜਦੋਂ ਪ੍ਰਗਟ ਹੋਇਆ ਨਰਸਿੰਘ ਦਾ ਰੂਪ ਧਾਰਨ ਕਰਕੇ, ਹੁਣ ਉਹ ਨਰਸਿੰਘ ਦਾ ਰੂਪ ਇੱਦਾਂ ਦਾ, ਨਾ ਉਹ ਬੰਦਾ ਹੈ, ਨਾ ਜਾਨਵਰ ਹੈ, ਨਾ ਪੰਛੀ ਹੈ, ਅਤੇ ਇੱਦਾਂ ਦਾ ਉਹਨਾਂ ਨੇ ਨਾ ਦਿਨ ਸੀ ਉਸ ਸਮੇਂ, ਨਾ ਰਾਤ ਸੀ, ਨਾ ਅੰਦਰ ਸੀ, ਨਾ ਬਾਹਰ ਸੀ। ਦਹਿਲੀਜ਼ ਤੇ ਗੋਡਿਆਂ ਤੇ ਉਹਨਾਂ ਨੇ ਰੱਖ ਕੇ ਉਹਦੀ ਉਹਨੂੰ ਪਾੜ ਦਿੱਤਾ ਸੀ ਹਰਨਾਕਸ਼। ਹੁਣ ਉਹਨੂੰ ਕਿਹਾ ਸੀ ਪ੍ਰਹਿਲਾਦ ਨੂੰ ਕਿ ਕਹਿੰਦੇ ਮੰਗੋ ਤੁਸੀਂ, ਮੰਗਣਾ ਕੀ ਮੰਗਦੇ ਹੋ? ਬਸ ਕਹਿੰਦੇ ਮੰਗਣਾ ਕੀ ਸੀ, ਐਦਾਂ ਦੇ ਪਾਪਾਂ ਦਾ, ਐਦਾਂ ਦੇ ਗੁਨਾਹਾਂ ਦਾ ਤੁਸੀਂ ਐਦਾਂ ਹੀ ਚੀੜ ਫਾੜ ਕਰਦੇ ਰਹੇ ਹੋ, ਬਸ ਦੁਨੀਆ ਤੇ ਹੀ ਚਾਹੀਦਾ, ਹੋਰ ਕੀ ਚਾਹੀਦਾ? ਤਾਂ ਕਹਿੰਦੇ ਹੁਣ ਤੁਹਾਡੇ ਲਈ ਪਾਪ ਗੁਨਾਹ ਇਤਨੇ ਵੱਧ ਗਏ ਨੇ, ਤਾਂ ਤੁਹਾਡਾ ਵੀ ਹਾਲ ਇਹੀ ਹੋਣਾ ਕਿ ਤੁਸੀਂ ਨਹੀਂ ਆਪਣੇ ਆਪ ਨੂੰ ਇਹਨਾਂ ਤੋਂ ਬਚਾ ਸਕੇ, ਪਾਪਾਂ ਤੋਂ, ਗੁਨਾਹਾਂ ਤੋਂ। ਸਤਿਗੁਰੂ ਕਹਿੰਦੇ ਨੇ ਦੁਐ ਲੋਕਨ ਮੈਂ ਤਾਕੀ ਰਾਖੀ। ਜਦੋਂ ਰੱਬ ਦਾ ਨਾਮ ਜਪਦੇ ਆ, ਦੋਵਾਂ ਲੋਕਾਂ ਦੇ ਵਿੱਚ ਫਿਰ ਰੱਬ ਦੀ ਡਿਊਟੀ ਹੁੰਦੀ ਹੈ, ਭਾਈ ਇਹ ਸਾਡਾ ਪਿਆਰਾ ਹੈ, ਤਾਂ ਉਹ ਭਾਵੇਂ ਅੱਗ ਦੇ ਵਿੱਚ ਵੀ ਬਹਿ ਜੇ ਨਾ, ਅੱਗ ਦਾ ਸੁਭਾਅ ਹੈ, ਅੱਗ ਨੇ ਸਾੜਨਾ, ਅੱਗ ਨੇ ਸੁਆਹ ਕਰਨਾ, ਜੋ ਮਰਜ਼ੀ ਅੱਗ ਦੇ ਵਿੱਚ ਸੁੱਟੀ ਜਾਓ, ਜੋ ਈਤਨ ਨਹੀਂ ਧਰਾਪੈ, ਈਤਨ ਲੱਕੜਾਂ ਜਿਤਨੀਆਂ ਮਰਜ਼ੀ ਸੁੱਟੀ ਜਾਓ ਅੱਗ ਦੇ ਵਿੱਚ, ਅੱਗ ਨੇ ਕਦੇ ਨਹੀਂ ਬਸ ਕਰਨਾ ਕਿ ਬਸ ਹੁਣ ਮੈਂ ਰੱਜ ਆ ਗਿਆ ਜਾਂ ਨਹੀਂ, ਜਿਤਨੇ ਉਹਦੇ ਵਿੱਚ ਸਿੱਟੀ ਜਾਵਾਂਗੇ ਅੱਗ ਨੇ ਉਤਨੀ ਸੁਆਹ ਕਰੀ ਜਾਣਾ। ਤਾਂ ਐਦਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਨਸਾਨ ਦੀ ਅਗਨ ਹੈ, ਤਾਂ ਜਿਹੜਾ ਲੋਕ ਪਰਲੋਕ ਦੇ ਵਿੱਚ ਇਹਨੇ ਦੁੱਖ ਝੱਲਣੇ ਨੇ ਉਹ ਵੱਖਰੀ ਗੱਲ ਹੈ। ਸਤਿਗੁਰੂ ਕਹਿੰਦੇ ਨੇ ਭਾਈ ਰੱਬ ਦਾ ਨਾਂ ਜਦੋਂ ਇਹ ਜਪਦਾ ਹੈ ਨਾ, ਇਹ ਅੱਗ ਸਭ ਤੋਂ ਪਹਿਲਾਂ ਇਹਦੀ ਬੁਝਦੀ ਹੈ, ਇਹ ਅੱਗ ਹੀ ਇਹਦੀ ਸਹਾਈ ਬਣਦੀ ਹੈ। ਫਿਰ ਰੱਬ ਨੇ ਕਿਰਪਾ ਕੀਤੀ, ਪ੍ਰਹਿਲਾਦ ਜੀ ਨੂੰ ਬਿਠਾਇਆ ਉਹਦੀ ਭੂਆ ਨੇ ਅੱਗ ਦੇ ਵਿੱਚ, ਕਿਤੇ ਉਹਦੀ ਭੂਆ ਗਈ, ਕਿਤੇ ਉਹਦੀ ਚਾਦਰ ਗਈ, ਪ੍ਰਹਿਲਾਦ ਜੀ ਇੱਦਾਂ ਹੀ ਬੈਠੇ ਨੇ, ਅੱਗ ਉਹਦੇ ਤੱਕ ਪਹੁੰਚ ਵੀ ਨਾ ਸਕੀ। ਤਾਤੀ ਬਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੈ ਨਾ ਪਾਈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਐ ਦੇਵਲੂਤ ਰਾਜਾ ਜੀ, ਹਰਨਾਖਸ਼ ਦਾ ਨਾਮ ਨਿਸ਼ਾਨ ਵੀ ਖਤਮ ਹੋ ਗਿਆ। ਕਿਉਂ? ਕਿਉਂਕਿ ਉਹਨੇ ਦੁਨੀਆ ਦੇ ਵਿੱਚ ਇੱਦਾਂ ਦੇ ਪਾਪ ਗੁਨਾਹ ਕਰ ਲਏ ਜਿਹੜਾ ਰੱਬ ਦਾ ਸ਼ਰੀਕ ਬਣ ਕੇ ਬਹਿ ਗਿਆ ਸੀ। ਤੁਸੀਂ ਕਿਤਨੇ ਕੁ ਕਿੱਡੇ ਕੁ ਤੁਹਾਡੇ ਗੁਨਾਹ ਨੇ, ਪਾਪ ਨੇ, ਪਰ ਮੈਨੂੰ ਲੱਗਦਾ ਹਰਨਾਕਸ਼ ਨੇ ਕਦੇ ਜੀਵ ਹੱਤਿਆ ਨਹੀਂ ਕੀਤੀ ਹੋਣੀ, ਹਰਨਾਕਸ਼ ਨੇ ਕਦੇ ਇੱਦਾਂ ਇਨਸਾਨਾਂ ਨੂੰ ਮਾਰਿਆ ਨਹੀਂ, ਉਹ ਕੋਹ ਕੇ ਇੱਦਾਂ ਮਾਰਿਆ ਨਹੀਂ ਹੋਣਾ ਜਿਵੇਂ ਤੁਸੀਂ ਮਾਰਦੇ ਹੋ।
ਤੁਹਾਡਾ ਤਾਂ ਉਸ ਹਰਨਾਕਸ਼ ਤੋਂ ਵੀ ਹਾਲ ਬੁਰਾ ਹੋਣਾ ਹੈ, ਜਿਹੜੇ ਨਰਸਿੰਘ ਨੇ ਆ ਕੇ ਹਰਨਾਕਸ਼ ਨੂੰ ਪਾੜਿਆ ਸੀ, ਤੁਹਾਡੇ ਤਾਂ ਟੁਕੜੇ ਟੁਕੜੇ ਹੋਣੇ ਚਾਹੀਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੁਸੀਂ ਨਾ ਪੰਛੀ, ਨਾ ਜਾਨਵਰ, ਨਾ ਇਨਸਾਨ ਨੂੰ ਬਖਸ਼ਿਆ, ਤੁਸੀਂ ਸਾਰਿਆਂ ਨੂੰ ਤੁਸੀਂ ਆਪਣਾ ਭੋਜਨ ਬਣਾਉਂਦੇ ਰਹੇ। ਤਾਂ ਇੱਦਾਂ ਦੇ ਤੁਹਾਡੇ ਪਾਪ ਗੁਨਾਹ ਨੇ। ਚਲੀ ਜਾਤ ਅਜਹੂੰ ਲਓ ਸਾਖੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਇਸਲਾਮ ਧਰਮ ਨੂੰ ਸੁਣ ਲਓ, ਭਾਵੇਂ ਹਿੰਦੂ ਧਰਮ ਦੇ ਮੁਤਾਬਕ ਵੇਦ ਸ਼ਾਸਤਰ ਸੁਣ ਲਓ, ਉਹ ਇੱਕੋ ਹੀ ਗੱਲ ਕਹਿੰਦੇ ਨੇ ਕਿ ਰੱਬ ਦਾ ਨਾਂ ਪਾਪਾਂ ਤੋਂ, ਗੁਨਾਹਾਂ ਤੋਂ ਛੁਟਕਾਰਾ ਦਿਵਾ ਸਕਦਾ ਹੈ। ਅਤੇ ਜੇ ਪਾਪ ਗੁਨਾਹ ਨੇ ਸਾਡੇ, ਤਾਂ ਉਹ ਰੱਬ ਦੇ ਦਰ ਤੇ ਸਾਡਾ ਲੇਖਾ ਵੀ, ਸਤਿਗੁਰੂ ਕਹਿੰਦੇ ਨੇ, ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝੈ। ਦੁਨੀਆ ਤੋਂ ਸੁਰਖਰੂ ਹੋਣਾ ਹੈ ਜਾਂ ਨਹੀਂ ਹੋਣਾ, ਉਹ ਸਮੇਂ ਦੀ ਗੱਲ ਹੈ ਕਦੋਂ ਹੋਣਾ ਹੈ। ਪਰ ਸਤਿਗੁਰੂ ਕਹਿੰਦੇ ਨੇ, ਕਈ ਇੱਦਾਂ ਦੇ ਨੇ ਚੱਲਦੇ ਫਿਰਦੇ ਆਪਣਾ ਲੇਖਾ ਪੂਰਾ ਕਰ ਲੈਂਦੇ ਨੇ, ਉਹ ਵੀ ਧਰਮਰਾਜ ਦੀ ਕਚਹਿਰੀ ਹੈ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝੈ, ਉਹਨਾਂ ਦਾ ਲੇਖਾ ਹੀ ਪੂਰਾ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੁਹਾਡਾ ਲੇਖਾ ਖਤਮ ਹੀ ਨਹੀਂ ਹੋਣਾ, ਇੱਦਾਂ ਦੇ ਤੁਹਾਡੇ ਪਾਪ, ਇੱਦਾਂ ਦੇ ਤੁਹਾਡੇ ਗੁਨਾਹ ਨੇ। ਹਰਨਾਖਸ਼ ਪਿਤ ਹੋ ਦੁੱਖ ਦੀਨੋ। ਹਰਨਾਕਸ਼ ਨੇ ਬੜੇ ਦੁੱਖ ਦਿੱਤੇ ਸੀ ਪ੍ਰਹਿਲਾਦ ਨੂੰ, ਅਤੇ ਤਦਵ ਨਾਮ ਕੋ ਤਜਰ ਨਾ ਕੀਨੋ। ਪਰ ਉਹਨੇ ਰੱਬ ਦਾ ਨਾਂ ਨਹੀਂ ਵਿਸਾਰਿਆ, ਰੱਬ ਦੇ ਨਾਂ ਨੂੰ ਉਹਨੇ ਆਪਣੇ ਹਿਰਦੇ ਦੇ ਵਿੱਚ ਰੱਖਿਆ। ਉਹ ਕਹਿੰਦਾ, ਮੈਂ ਤੇਰਾ ਪਿਓ, ਤੂੰ ਆਪਣੇ ਪਿਓ ਦਾ ਕਹਿਣਾ ਨਹੀਂ ਮੰਨਦਾ, ਪੂਰੀ ਮੇਰੀ ਪਰਜਾ ਮੰਨਦੀ ਹੈ ਮੈਨੂੰ। ਹਰ ਜਲੇ ਹਰਨਾਕਸ਼ ਤਲੇ, ਜਿੱਧਰ ਵੀ ਵੇਖੋ ਹਰਨਾਕਸ਼ ਹੈ, ਕਿਉਂਕਿ ਪਰਜਾ ਨੂੰ ਰਿਜ਼ਕ ਮੈਂ ਦੇ ਰਿਹਾ, ਪਰਜਾ ਦਾ ਰਾਜਾ ਮੈਂ ਆ, ਪਰਜਾ ਤੇ ਹੁਕਮ ਮੇਰਾ ਚੱਲਦਾ ਹੈ ਅਤੇ ਪਰਜਾ ਮੇਰੀ ਗੁਲਾਮ ਹੈ, ਇਹਦੇ ਕਰਕੇ ਮੈਂ ਹੀ ਰੱਬ ਹਾਂ ਪਰ ਪਰਜਾ ਦਾ। ਕਿਸੇ ਰੱਬ ਨੂੰ, ਕਿਸੇ ਰਾਮ ਨੂੰ ਨਹੀਂ ਜਪਣਾ, ਕਿਸੇ ਪਰਮਾਤਮਾ ਨੂੰ ਨਹੀਂ ਜਪਣਾ, ਮੈਂ ਹੀ। ਪਰ ਘਰ ਦੇ ਵਿੱਚ ਉਹਨਾਂ ਦੇ ਪੁੱਤਰ ਨੇ ਜਨਮ ਲਿਆ, ਉਹ ਕਹਿੰਦਾ, ਨਹੀਂ ਪਿਤਾ ਜੀ, ਜਿਵੇਂ ਸਾਨੂੰ ਰੱਬ ਨੇ ਪੈਦਾ ਕੀਤਾ ਉਵੇਂ ਤੁਹਾਨੂੰ ਰੱਬ ਨੇ ਪੈਦਾ ਕੀਤਾ। ਜਿਸ ਰੱਬ ਨੇ ਤੁਸੀਂ ਬੰਦਗੀ ਕੀਤੀ ਹੈ ਨਾ, ਅਤੇ ਉਸ ਰੱਬ ਨੇ ਤੁਹਾਨੂੰ ਹੁਕਮ ਦੇ ਅਨੁਸਾਰ ਚਲਾਇਆ ਹੋਇਆ, ਉਹਦੇ ਹੁਕਮ ਤੋਂ ਬਾਹਰ ਨਹੀਂ ਹੋ। ਅੱਜ ਆਵੇ ਭਾਵੇਂ ਭਲਕੇ ਕੱਲ੍ਹ ਆਵੇ, ਮੌਤ ਨੇ ਆਉਣਾ ਜ਼ਰੂਰ ਹੈ। ਇਹ ਨਹੀਂ ਕਿ ਤੁਸੀਂ ਅਮਰ ਹੋ ਜਾਓਗੇ। ਰੱਬ ਦੀ ਰਜ਼ਾ ਦੇ ਅਨੁਸਾਰ ਚੱਲਣਾ ਰੱਬ ਦੀ ਬੰਦਗੀ ਹੈ, ਰੱਬ ਦੀ ਕਿਰਪਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਸਮਝਾ ਰਹੇ ਨੇ। ਰਾਜਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਲੰਮਾ ਪਿਆ, ਸਾਰਿਆਂ ਨੂੰ ਕਹਿ ਰਿਹਾ, ਅੱਜ ਤੋਂ ਬਾਅਦ ਸ਼ਾਸਤਰਾਂ ਦੇ ਹੱਥ ਨਹੀਂ ਲਾਉਣਾ, ਅੱਜ ਤੋਂ ਬਾਅਦ ਆਪਾਂ ਨੇ ਰਾਖਸ਼ ਬੁੱਧੀ ਨਹੀਂ ਰੱਖਣੀ, ਜਿਵੇਂ ਇਹ ਕਹਿਣਗੇ ਆਪਾਂ ਉਵੇਂ ਦੁਨੀਆ ਦੇ ਵਿੱਚ ਵਿਚਰਾਂਗੇ।
ਸਤਿਗੁਰੂ ਕਹਿੰਦੇ ਨੇ ਆ ਪਿਆ ਤੁਹਾਡਾ ਭੋਜਨ, ਜੇ ਤੁਸੀਂ ਮੰਨਦੇ ਹੋ ਕਿ ਅਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਿਆ ਕਰਾਂਗੇ, ਉਹ ਛਕਿਆ ਕਰਾਂਗੇ, ਤਾਂ ਮੈਂ ਤੁਹਾਡਾ ਲੰਗਰ ਛਕਾਂਗਾ। ਜੇ ਤੁਸੀਂ ਲੋਕਾਂ ਦੀ ਖਿਦਮਤ ਕਰੋਗੇ, ਕੁਮੱਤ ਦਾ ਤਿਆਗ ਕਰੋਗੇ, ਤਾਂ ਮੈਂ ਤੁਹਾਡਾ ਪ੍ਰਸ਼ਾਦਾ ਛਕਾਂਗਾ, ਤਾਂ ਮੈਂ ਤੁਹਾਡੇ ਨਾਲ ਅੱਗੇ ਕੋਈ ਗੱਲ ਸ਼ੇਅਰ ਕਰਾਂਗਾ, ਸਾਂਝੀ ਕਰਾਂਗਾ। ਨਹੀਂ ਸਤਿਗੁਰੂ ਕਹਿੰਦੇ ਤੁਸੀਂ ਸੰਤਾਪੇ ਹੋਏ ਲੋਕ ਹੋ, ਦੁਨੀਆ ਦੇ ਵਿੱਚ ਵੀ ਸਰਾਪੇ ਹੋਏ, ਸੰਤਾਪੇ ਹੋਏ, ਅਤੇ ਲੋਕ ਦੇ ਪਰਲੋਕ ਦੇ ਵਿੱਚ ਵੀ ਜਾਣਾ, ਉੱਥੇ ਵੀ ਸੰਤਾਪੇ ਹੋਏ, ਇਹ ਦਾਗ ਤੁਹਾਡੇ ਨਾਲ ਜਾਣਾ, ਇਹ ਤੁਹਾਡੇ ਗੁਨਾਹ ਤੁਹਾਡੇ ਪਾਪ ਮਿਟਣਗੇ ਜੇ ਇੱਥੇ ਨਾ ਮਿਟਾਉਣ ਦਾ ਤੁਸੀਂ ਯਤਨ ਕੀਤਾ। ਰਾਜਾ ਚਰਨਾਂ ਤੇ ਲੰਮਾ ਪਿਆ, ਸਤਿਗੁਰੂ ਏਦਾਂ ਦੇ ਪਾਪ ਗੁਨਾਹ ਅਸੀਂ ਕੀਤੇ ਨੇ, ਪਰ ਕਿਰਪਾ ਕਰੋ ਸਾਡੇ ਗੁਨਾਹ ਕਿਵੇਂ ਮਿਟ ਸਕਦੇ ਨੇ, ਸਾਨੂੰ ਕੋਈ ਹੀਲਾ ਦੱਸੋ। ਜਿਸ ਤਰ੍ਹਾਂ ਸ਼ਾਰਟਕਟ ਚਾਹੁੰਦਾ ਹੈ ਨਾ ਇਨਸਾਨ ਸਭ ਕੁਝ, ਕੋਈ ਸ਼ਾਰਟਕਟ ਦੱਸੋ। ਇਤਨੇ ਸਾਲ ਸਾਨੂੰ ਗੁਨਾਹ ਪਾਪ ਕਰਦਿਆਂ ਨੂੰ ਹੋ ਗਏ, ਕੋਈ ਸ਼ਾਰਟਕਟ ਰਸਤਾ ਹੈ ਕਿ ਜਿਹੜਾ ਅਸੀਂ ਜਲਦੀ ਆਪਣੇ ਗੁਨਾਹਾਂ ਨੂੰ ਮਾਫ ਕਰ ਲਈਏ, ਤੋਂ ਬਾਅਦ ਫਿਰ ਰਸ ਲਈਏ ਨਾਮ ਦਾ, ਬੰਦਗੀ ਦਾ ਰਸ ਲਈਏ। ਜਿਸ ਤਰ੍ਹਾਂ ਭਗਤ ਕਬੀਰ ਜੀ ਨੇ ਕਿਹਾ, ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗਤ ਤਰ ਜਾਏ। ਸਤਿਗੁਰੂ ਕਹਿੰਦੇ ਨੇ ਸੰਗਤ ਕਰਨੀ ਸ਼ੁਰੂ ਕਰ ਦਿਓ। ਕਿੱਥੇ ਕਰੀਏ, ਕਿਵੇਂ ਕਰੀਏ? ਸਤਿਗੁਰੂ ਕਹਿੰਦੇ ਨੇ ਧਰਮਸ਼ਾਲਾ ਬਣਾਓ, ਇੱਥੇ ਹਰ ਇੱਕ ਆਵੇ, ਰੱਬ ਦੀ ਬੰਦਗੀ ਇੱਥੇ ਹੋਵੇ, ਤਾਂ ਫਿਰ ਤੁਹਾਡੇ ਗੁਨਾਹ ਪਾਪ ਤੁਹਾਡੇ ਫਿਰ ਕੱਟੇ ਜਾ ਸਕਦੇ ਨੇ। ਪਰ ਸਤਿਗੁਰਾਂ ਦੇ ਹੁਣ ਤਰਲੇ ਕਰਦੇ ਪਏ ਨੇ, ਸਤਿਗੁਰੂ ਤੁਸੀਂ ਲੰਗਰ ਛਕੋ, ਜੋ ਤੁਸੀਂ ਕਹੋਗੇ ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗੇ। ਬਾਕੀ ਦਾ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ ਹੁਣ ਆ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।